ਦਾਲਦਾਲ ਦੇ ਵਿੱਚ ਮੇਰੇ ਲੜਕੇ ਦੋ ਜਿਹੜੇ ਉਹ ਵੀ ਆ ਚੁੱਕੇ ਆ ਜਿਹੜੇ ਅੱਜ ਤੱਕ ਲੱਖਾਂ ਰੁਪਈਆ ਦਾ ਹੀਰੋਇਨ ਚਿੱਟਾ ਪੀ ਗਏ ਆ ਤੇ ਹੁਣ 20 ਜਨਾਂ ਦੇ ਵਿੱਚ 1 ਲੱਖ ਰੁਪਈਏ ਦਾ ਚਿੱਟਾ ਜਿਹੜਾ ਮੇਰਾ ਘਰੋਂ ਕੀਮਤੀ ਸਮਾਨ ਚੋਰੀ ਕਰ ਕਰਕੇ ਪੀ ਗਏ ਤੇ ਮੇਰਾ ਘਰ ਖਾਲੀ ਕਰ ਦਿੱਤਾ ਆ ਵੀ ਕੀਵੈਂਟ ਪ੍ਰਿੰਟ ਦੇ ਵਿੱਚ ਜਿਹੜੀ ਮਰਜ਼ੀ ਗਲੀ 'ਚ ਜਲੇ ਜਾਓ ਮੇਰੇ ਮੁੜਿਆਂ ਨੂੰ ਫੜ ਲਓ ਤੇ ਜਾਓ ਤੁਹਾਨੂੰ ਹੁੜੇ ਲਿਆ ਦਿੰਦੇ ਆ ਉਹਨਾਂ ਨਾਲ ਸਬੰਧ ਕਰੋ ਜਿਹੜੇ ਨੂੰ ਮੈਂ ਅੱਜ ਗੱਲ ਦਾ ਘਰੋਂ ਮੋਬਾਈਲ 'ਚ ਕਿਹਾ ਤਿੰਨ ਹਜ਼ਾਰ ਦਾ ਚਿੱਟਾ ਲਾ ਕੇ ਰਾਤ ਬਸ ਅੱਡੇ ਸੁਤਾ ਰਿਆ ਸਿਲੰਡਰ ਤੱਕ ਲਾ ਕੇ ਵੇਚ ਦਿੱਤੇ ਮੇਰੇ ਅੱਜ ਚਾਹ ਨੂੰ ਤੋਂ ਬੇਟਾ ਖੰਡ ਦਾ ਥੋੜਾ ਲਿਆਂਦਾ ਥੋੜਾ ਖੰਡ ਦਾ ਥੋੜਾ ਵੀ ਵੇਚ ਗਏ ਰਫੈਂਟ ਲਿਆਂਦਾ ਪੀਪਾ ਜੋ ਸੌਦਾ ਲਿਆਂਦਾ ਦੁਕਾਨ ਤੋਂ ਉਹ ਵੀ ਵੇਚ ਗਏ ਹਰ ਰੋਜ਼ ਚਿੱਟੇ ਦੇ ਟੀਕੇ ਲਾ ਕੇ ਹੁੰਦੀਆਂ ਮੌਤਾਂ ਪਿੰਡਾਂ ਦੇ ਵਿੱਚ ਵੱਜਦੇ ਸਰੇ ਘਰਾਂ ਦੇ ਵਿੱਚ ਵਿਸ਼ੇਸ਼ ਸੱਥਰ ਇਹ ਤੁਹਾਡਾ ਪੰਜਾਬੀ ਬੋਲਦਾ ਪੰਜਾਬ ਦੇ ਵਿੱਚ ਹੁਣ ਚਿੱਟਾ ਬੋਲਦਾ ਦਰਾਨਾ ਜਗਤਾਰ ਸਿੰਘ ਹੈ ਜੀ ਆ ਚੌਂਕ ਦੇ ਵਿੱਚ ਧਰਨੇ ਤੇ ਬੈਠੇ ਜੋ ਆ ਗੱਲ ਦੇ ਵਿੱਚ ਪੈਂਫਲੇਟ ਪਾਇਆ ਕੱਪਣ ਬੋਰਡ ਪਿਆ ਕੀ ਮਸਲਾ ਹੈ ਕੀ ਆ ਪਹਿਲੋ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਸਰਕਾਰ ਭਾਈ ਜੈਦਾ ਜਿੱਦਾਂ ਕਈ ਵਾਰ ਸਕੂਲਾਂ ਤੇ ਲਿਖਿਆ ਹੁੰਦਾ ਨਾ ਤੀਜਾ ਨੇਤਰ ਮਨੁੱਖ ਦਾ ਵਿਦਿਆ ਆ ਤੇ ਮੈਂ ਕਹੂੰਗਾ ਵੀ ਇਹ ਵੀ ਤੀਜਾ ਨੇਤਰੀ ਆ ਜਿਹੜੇ ਘਰ ਤੋਂ ਪਿੰਡ ਇਲਾਕੇ ਦੇ ਵਿੱਚ ਦੇਖਦੇਵੇ ਦੇਸ਼ ਵਿਦੇਸ਼ ਵਿੱਚ ਆਵਾਜ਼ ਪਹੁੰਚਾ ਦਿੰਦੇ ਆ ਤੇ ਸੱਚਾਈ ਸਾਹਮਣੇ ਲਿਆਉਂਦੇ ਆ ਦੁਆਏ ਕਰੋ ਜੀ ਕਾਲ ਸਾਹਿਬ ਵੇਖਰ ਜੀ ਕੀ ਬਥੇ ਮੈਂ ਜਗਤਾਰ ਸਿੰਘ ਨਸ਼ਾ ਵਿਰੋਧੀ ਮਿਸ਼ਨ ਕੱਪਣ ਬੋਰਡ ਪਿਆ ਪੰਜਾਬ ਪਿੰਡ ਸਿਦਮਾ ਦਾ ਰਹਿਣ ਵਾਲਾ ਹਾਂ ਮੈਂ ਬੇਨਤੀ ਕਰਦਾ ਵੀ ਪੰਜਾਬ ਦੇ ਵਿੱਚ ਹਰ ਰੋਜ਼ ਨਸ਼ੇ ਦੇ ਨਾਲ ਹੁੰਦੀਆਂ ਮੌਤਾਂ ਕਦੀ ਕਿਸੇ ਪਿੰਡ ਬਤੀਗਾ ਲਾ ਕੇ ਮਰ ਗਿਆ ਕਦੀ ਕਿਸੇ ਪਿੰਡ ਟੀਗਾ ਲਾ ਕੇ ਹਰ ਰੋਜ਼ ਖਬਰਾਂ ਦੇ ਵਿੱਚ ਖਬਰਾਂ ਸਰਦੀਆਂ ਉਸੇ ਤਰ੍ਹਾਂ ਹੀ ਸਾਡੇ ਠਿੱਕੀ ਪਿੰਡ ਦੇ ਵਿੱਚ ਸਰੇ ਆਮ ਨਸ਼ਾ ਵਿਕ ਰਿਹਾ ਆ ਤੇ ਦਸ ਦਸ ਦੇ ਵਿੱਚ ਮੇਰੇ ਲੜਕੇ ਦੋ ਜਿਹੜੇ ਉਹ ਵੀ ਆ ਚੁੱਕੇ ਆ ਜਿਹੜੇ ਅੱਜ ਤੱਕ ਲੱਖਾਂ ਰੁਪਈਆ ਦਾ ਹੀਰੋਇਨ ਚਟਾ ਪੀ ਗਏ ਆ ਤੇ ਹੁਣ 20 ਜਨਾਂ ਦੇ ਵਿੱਚ 1 ਲੱਖ ਰੁਪਈਏ ਦਾ ਚਟਾ ਜਿਹੜਾ ਮੇਰਾ ਘਰ ਉਸ ਕੀਮਤੀ ਸਮਾਨ ਚੋਰੀ ਕਰ ਕਰਕੇ ਪੀ ਗਏ ਤੇ ਮੇਰਾ ਘਰ ਖਾਲੀ ਕਰ ਦਿੱਤਾ ਆ ਕਹੋਗੇ ਮੇਰਾ ਬਾਪੂ ਪਿਤਾ ਜੀ ਮੇਰੇ ਬਦਗੁਰੂ ਨਾਨਕ ਹਸਪੀਟਲ ਜਾਗੜੇ ਸਨ ਮੈਂ ਉੱਥੇ ਗਿਆ ਨਾ ਨਗਰੋਂ ਸਿਲੰਡਰ ਤੱਕ ਲਾ ਕੇ ਵੇਚ ਦਿੱਤੇ ਮੈਂ ਅੱਜ ਚਾਹ ਬਣਨ ਤੋਂ ਬਿਟਾ ਖੰਡ ਦਾ ਤੋੜਾ ਲਿਆਂਦਾ ਸੋਦਾ ਖੰਡ ਦਾ ਤੋੜਾ ਵੀ ਵੇਚ ਗਏ ਫਿਰ ਫੈਂਟ ਲਿਆਂਦਾ ਪੀਪਾ ਜੋ ਸੌਦਾ ਲਿਆਂਦਾ ਦੁਕਾਨ ਤੋਂ ਉਹ ਵੀ ਵੇਚ ਗਏ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਜੋ ਹਾਂਜੀ ਜ਼ਿਮੀਂਦਾਰ ਪਰਿਵਾਰ ਨਾਲ ਮੈਂ ਸੰਬੰਧ ਰੱਖਦਾ ਹਾਂ ਮਾਤੜ ਆਦਮੀ ਮਿਹਨਤ ਮਜ਼ਦੂਰੀ ਕਰਨ ਵਾਲਾ ਕਾਨੂੰਨ ਨੂੰ ਮੰਨਣ ਵਾਲਾ ਵਿਅਕਤੀ ਹਾਂ ਅੱਜ ਜਿਹੜਾ ਬੈਠੇ ਜੋ ਇੱਕ ਪਹਿਲਾਂ ਵੀ ਥੋੜਾ ਚਿਰ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਉਹ ਵੀਡੀਓ ਤੁਹਾਡੀ ਸੀ ਨਾ ਉਹ ਵੀਡੀਓ ਮੇਰੀ ਹੀ ਗਈ ਮੇਰੇ ਲੜਕੇ ਨਜਾ ਕਰਨੋਂ ਨਹੀਂ ਹਟਦੇ ਮੇਰੇ ਬਾਰ-ਬਾਰ ਪੁਲਿਸ ਨੂੰ ਦਰਖਾਸਤਾਂ ਦੇਣ ਤੇ ਆ ਮੈਂ ਦਰਖਾਸਤਾਂ ਲੈ ਕੇ ਬੈਠਾ ਆ ਵੀ ਜੇ ਐਸਐਸਓ ਸਾਹਿਬ ਕਹਿਣ ਵੀ ਸਾਨੂੰ ਮਿਲਦਾ ਨਹੀਂਗਾ ਤੇ ਮੇਰੇ ਕੋਲ ਇਹ ਸਬੂਤ ਹਨ ਆਪੇ ਇੱਕ ਇਵੈਂਟ ਐਸਐਸਓ ਸਾਹਿਬ ਨੂੰ ਦਰਖਾਸਤ ਜਿਹੜੀ ਦਿੱਤੀ ਆ ਪਹਿਲੀ ਤੁਹਾਨੂੰ ਮੈਂ ਦੱਸ ਦੇਣਾ 2/10/23 ਨੂੰ ਬਲਵੀਰ ਸਿੰਘ ਆਏ ਥਾਣੇਦਾਰ ਨੂੰ ਮਾਰਕ ਹੋਈ ਆ ਜਿਸ ਦਾ ਨੰਬਰ ਹੈਗਾ 987 ਐਸਐਸਪੀ ਸਾਕੇ ਬਰੋਚ ਕੀਤੀ ਆ ਜਾਂ ਡੀ.ਐਸ.ਪੀ. ਐਸਐਸਪੀ ਸਾਕੇ ਮੈਨੂੰ ਸਾਲ ਹੋ ਗਿਆ ਦਰਖਾਸਤਾਂ ਦਿੰਦੇ ਨੂੰ ਮੈਂ ਬੇਨਤੀ ਕਰਦੇ ਆਂ ਮਾਨਯੋਗ ਡੀ.ਐਸ.ਪੀ. ਸਾਹਿਬ ਸਰਦਾਰ ਪ੍ਰੀਤਿੰਦਰ ਸਿੰਘ ਜੀ ਬਹੁਤ ਵਧੀਆ ਕੰਮ ਕਰਦੇ ਆਂ 8 ਦਿਨ ਬਾਅਦ 2 ਦਿਨ ਬਾਅਦ ਉਹਨਾਂ ਦੀ ਸਵਾਰ ਦੇ ਵਿੱਚ ਖਬਰ ਲੱਗ ਜਾਂਦੀ ਆਂ ਥਾੜੇੋਂ ਡਰੋਨ ਡਿੱਗਾ ਫੜ ਲਿਆ ਪੈੜੀਆਂ ਚੋਂ ਹੀ ਢੋਣ ਫੜ ਲਈ ਦਲੀਰ ਕੋਲ ਫੜ ਲਿਆ ਖੇਮਤਾਰਨੋਂ ਫੜ ਲਿਆ ਰਾਜੋਕਿਓਂ ਫੜ ਲਿਆ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਅਗੇ ਵੀ ਡੀ.ਐਸ.ਪੀ. ਜਿਹੜਾ ਪ੍ਰੀਤਿੰਦਰ ਸਿੰਘ ਸਰਦਾਰ ਪ੍ਰੀਤਿੰਦਰ ਸਿੰਘ ਆ ਉਹਨੂੰ ਡਰਾਉਂਡ ਦੇ ਹੀਰੋਨ ਬੀਐਸਐਪ ਨਾਲ ਫੜ ਕੇ ਦਿੰਦੇ ਆ ਤੇ ਪਰਚਾ ਪੁਲਿਸ ਨੇ ਕਰਨਾ ਹੁੰਦਾ ਮੰਨ ਲਿਆ ਮੈਂ ਪਰਤਾ ਜਿਹੜਾ ਭੀਖੀਵੰਡ ਡੀਐਸਪੀ ਪ੍ਰੀਤਿੰਦਰ ਸਿੰਘ ਦੇ ਨੱਕ ਜਿਹੜਾ ਨਸ਼ਾ ਵਿਕ ਰਿਹਾ ਏ ਉਹਦੇ ਤੇ ਕੋਈ ਕਾਰਵਾਈ ਹੋ ਰਹੀ ਕਿੱਥੇ ਵੇਚਦਾ ਨਸ਼ਾ ਕੋਈ ਪਤਾ ਕਿ ਭੀਖੀਵੰਡ ਦੇ ਵਿੱਚ ਮੇਰੇ ਇਹ ਬਾਕੀ ਗੱਲਾਂ ਛੱਡੋ ਤੁਸੀਂ ਇਹ ਦੱਸੋ ਵੀ ਵੇਚਦਾ ਕਿੱਥੇ ਹੈ ਨਸ਼ਾ ਭੀਖੀਵੰਡ ਪਿੰਡ ਦੇ ਵਿੱਚ ਜਿਹੜੀ ਮਰਜ਼ੀ ਗਲੀ ਚ ਘਰੇ ਜਾਓ ਮੇਰੇ ਮੁੰਡਿਆਂ ਨੂੰ ਫੜ ਲਓ ਤੇ ਜਾਓ ਤੁਹਾਨੂੰ ਹੁਣੇ ਲਿਆ ਦਿੰਦੇ ਆ ਉਹਨਾਂ ਨਾਲ ਸਵਾਰਕ ਕਰੋ ਜਿਹੜੇ ਨੂੰ ਮੈਂ ਅੱਜ ਗੱਲ ਦਾ ਘਰੋਂ ਮੋਬਾਈਲ 'ਚ ਅੱਗੇ 3000 ਦਾ ਅਹੀਂ ਰਾਤੀਂ ਮੇ ਲਾਬੇ ਦੇ ਰਏ ਜਨੇ ਤੜਕੇ ਆ ਗਏ ਉਹਦੀਆਂ ਬਾਹਾਂ ਬੰਨ ਕੇ ਉਹਨੂੰ ਥਾਣੇ ਪੇਸ਼ ਕੀਤਾ ਕਦੀ ਡੀਐਸਪੀ ਪ੍ਰੀਤਿੰਦਰ ਤੱਕ ਅਪਰੋਚ ਕੀਤੀ ਆ ਵੀ ਸਰ ਆਹ ਗੱਲ ਆ ਆਹ ਮਸਲਾ ਮੈਂ ਕਿਹਾ ਮੈਂ ਕੀਤੀ ਮੇਰੇ ਕੋਲੇ ਦਰਖਾਸਤਾਂ ਹੈਗੀਆਂ ਪਿਛਲੇ ਸਾਲ ਦੀਆਂ ਹੀ ਹੁਣ ਮੈਂ ਤੁਹਾਨੂੰ ਇਹ ਵੀ ਦੇ ਦਿਆਂ ਪ੍ਰੀਤਿੰਦਰ ਸਿੰਘ ਨੂੰ ਦਰਖਾਸਤਾਂ ਦੇ ਨੰਬਰ ਇੱਕੋ ਮਿੰਟ ਇੱਕ ਆਈਏ 27623 ਨੂੰ ਕੋ ਦਰਖਾਸਤਾਂ ਪਿਛੇ ਪਈਆਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਮੈਂ 프리ਤਿੰਦਰ ਸਿੰਘ ਡੀਐਸਪੀ ਸਾਹਿਬ ਨੂੰ ਮਿਲਿਆ ਵੀ ਹਾਂ ਉਹਦੇ ਸਬੰਧ ਦੇ ਵਿੱਚ ਨਸ਼ੇ ਦੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਉਤੋਂ ਦਰਖਾਸਤਾਂ ਮੇਰੇ ਕੋਲ ਮੁੱਖ ਮੰਤਰੀ ਤੱਕ ਡੀਜੀਪੀ ਬਾਰਡਰ ਰੇਜ ਡੀਆਈਜੀ ਸਾਹਿਬ ਦੀਆਂ ਦਰਖਾਸਤਾਂ ਨਾਲ ਉਹਨਾਂ ਦੇ ਟਿਕਟਾਂ ਲੱਗੀਆਂ ਹੋਈਆਂ ਮੇਰੇ ਕੋਲ ਮੌਜੂਦ ਹਨ ਜੋ ਡੀਐਸਪੀ ਸਾਹਿਬ ਨੂੰ ਆਈਆਂ ਪਰ ਕੋਈ ਕਾਰਵਾਈ ਨਹੀਂ ਹੋਈ ਕਿ ਧਰਨੇ ਤੇ ਬੈਠੇ ਜੋ ਅਸਲ ਮਕਸਦ ਇਹੀ ਆ ਵੀ ਮੇਰੇ ਲੜਕਿਆਂ ਨੂੰ ਪਰ ਨਾ ਜਾਂ ਨਸ਼ਾ ਬੰਦ ਕਰਨਾ ਨਸ਼ਾ ਬੰਦ ਕੀਤਾ ਜਾਵੇ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਹਾਂ ਮੈਂ ਮੇਰੇ ਆਦੇ ਬੱਚਾ ਨਹੀਂ ਜਿਹੜੇ ਰੋਜ਼ ਲੋਕਾਂ ਦੇ ਮਾਵਾ ਦੇ ਪੁੱਤ ਮਰਦੇ ਆ ਟੀਕੇ ਲਾ ਲਾ ਕੇ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਆ ਮੁੱਖ ਮੰਤਰੀ ਸਾਹਿਬ ਨੇ ਆ ਮੇਰਾ ਮੰਗ ਪੱਤਰ ਮੈਂ ਪੜ ਕੇ ਸੁਣਾ ਲਾ ਹੁਣ ਇੱਕ ਮਿੰਟ ਸਵਾਲ ਨਾ ਕਰਿਓ ਵਿੱਚ ਮੈਂ ਸਾਰੇ ਪੰਜਾਬ ਦੀ ਗੱਲ ਕਰਦਾ ਉਹ ਦਲਦਲ ਜਿਹਾ ਮੈਂ ਫਸਿਆ ਮੈਂ ਆਨਾ ਕਿਤੇ ਮੇਰੇ ਪੁੱਤ ਵੀ ਟੀਕਾ ਲਾ ਕੇ ਨਾ ਮਰ ਜਾਣ ਆ ਮੇਰੀ ਗੱਲ ਸੁਣੋ ਜਿਹੜਾ ਮੈਂ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਜੀ ਨੂੰ ਮਾਨਯੋਗ ਡਿਪਟੀ ਕਮਿਸ਼ਨਰ ਕਰਨ ਤਾਰਨ ਦੇ ਰਾਹੀਂ ਬਨੋ ਜਗਤਾਰ ਸਿੰਘ ਪੁੱਤਰ ਸੌਰ ਸਿੰਘ ਨਜਾਬ ਰੋਦੀ ਮਿਸ਼ਨ ਕਪਨ ਬੋਰਡ ਪਿਆ ਪੰਜਾਬ ਪਿੰਡ ਸਿਦਮਾ ਥਾਣਾ ਖਲੜਾ ਦਾ ਰਹਿਣ ਵਾਲਾ ਹਾਂ ਮੁੱਖ ਮੰਤਰੀ ਸਾਹਿਬ ਬਾਜ਼ਾਰ ਦੇ ਵਿੱਚ ਗੁੰਡਾਦਰਦੀ ਕਤਲੇਆਮ ਅਤੇ ਲੁੱਟਾਂ ਖੋਹਾਂ ਦਾ ਬੋਲਬਾਲਾ ਹਰ ਰੋਜ਼ ਚਿੱਤੇ ਦੇ ਟੀਕੇ ਲਾ ਕੇ ਹੁੰਦੀਆਂ ਹਨ ਮੌਤਾਂ ਪਿੰਡਾਂ ਦੇ ਵਿੱਚ ਵੱਧਦੇ ਸਿਰੇ ਘਰਾਂ ਦੇ ਵਿੱਚ ਵਿਸ਼ੇਸ਼ ਸੱਥਰ ਇਹ ਤੁਹਾਡਾ ਪੰਜਾਬ ਬੋਲ ਦਾ ਪੰਜਾਬ ਦੇ ਵਿੱਚ ਹੁਣ ਚਿੱਟਾ ਬੋਲਦਾ ਨੰਬਰ 1 ਮੁੱਖ ਮੰਤਰੀ ਸਾਹਿਬ ਤੁਸੀਂ ਪੰਜਾਬ ਦੀ ਜਨਤਾ ਨਾਲ ਸਰਕਾਰ ਬਣਾਉਣ ਵੇਲੇ ਵਾਅਦਾ ਕੀਤਾ ਸੀ ਇੱਕ ਮੌਕਾ ਕੇਜਰੀਵਾਲ ਸਰਕਾਰ ਨੂੰ ਦੇ ਦਿਓ ਸਾਡੀ ਆਮ ਆਦਮੀ ਦੀ ਸਰਕਾਰ ਬਣ ਗਈ ਅਸੀਂ 2 ਮਹੀਨਿਆਂ ਵਿੱਚ ਪੰਜਾਬ ਵਿੱਚੋਂ ਨਸ਼ਾ ਬੰਦ ਕਰ ਦਵਾਂਗੇ ਕਦੇ ਨਾ ਹੀ ਕੋਈ ਕਿਸਾਨ ਖੁੱਦਕਸ਼ੀ ਕਰੇਗਾ ਕਿਸੇ ਵੀ ਅਧਿਹਾਪਕਾਂ ਅਧਿਹਾਪਕਾਂ ਨੂੰ ਟਿਕੀਆਂ ਉੱਪਰ ਨਹੀਂ ਚੜਨਾ ਪਵੇਗਾ ਕੋਈ ਵੀ ਸਰਕਾਰੀ ਪੁਲਿਸ ਅਫਸਰ ਕਿਸੇ ਤੋਂ ਨਹੀਂ ਲਏਗਾ ਇਹਦਾ ਸਾਰਾ ਕੁਝ ਬੰਦ ਹੋ ਗਿਆ ਵੱਡਾ ਮੰਗ ਪੱਤਰ ਆ ਤੇ ਹੁਣ ਕੋਈ ਅਧਿਕਾਰੀ ਤੁਹਾਨੂੰ ਆਸ਼ਵਾਸ਼ਣ ਦੇਣ ਆਇਆ ਚੌਕ 'ਚ ਬੈਠੇ ਜੋ ਮੈਨੂੰ ਸਾਬਣ ਸਬੈਟਰ ਸਰਦਾਰ ਪਤਾਨੀ ਰਸ਼ਬਾਤ ਸਿੰਘ ਵੀ ਨਾ ਆਇਆ ਉਹ ਆਏ ਗਿਆਂਦੇ ਠਾਣੇ ਆ ਜਾ ਮੈਂ ਉਹਨਾਂ ਚੋਂ ਇਤੋਂ ਨਹੀਂ ਚੁੱਕਣਾ ਉਠਣਾ ਜਨਾਚਰ ਠਿੱਕੀ ਮੰਡਾ ਚਿੱਟਾ ਵੇਚਣ ਵਾਲੇ ਮੈਂ ਮੁੰਡਾ ਅੰਦਰ ਫੜਾਇਆ ਉਹ ਦੱਸੂਗਾ ਜਨਾਚਰ ਉਹ ਬੰਦੇ ਚਿੱਟਾ ਵੇਚਣ ਵਾਲੇ ਰਸਟ ਨਹੀਂ ਕੀਤੇ ਜਾਂਦੇ ਮੇਰਾ ਵਿਕਿਆ ਹੋਇਆ ਕੀਮਤੀ ਸਮਾਨ ਕਾਊਂਟਿੰਗਾਂ ਦੀ ਆਪਾਂ ਵਾਪਸ ਨਹੀਂ ਕੀਤਾ ਜਾਂਦਾ ਮੈਂ ਉਹ ਨਜਰ ਇਤੋਂ ਨਹੀਂ ਉਠੂੰਗਾ ਸਰ ਇੱਕ ਵਿਅਕਤੀ ਜਿਨੇ ਚੌਂਕ ਦੇ ਵਿੱਚ ਪ੍ਰੋਟੈਸਟ ਕੀਤਾ ਹੈ ਨਸ਼ੇ ਨੂੰ ਲੈ ਕੇ ਕੋਈ ਉਹਦੇ ਬੱਚੇ ਵੀ ਨਸ਼ਿਆਂ ਦੇ ਵਿੱਚ ਸਰ ਉਹ ਜਿਹੜੇ ਹੋਏ ਨੇ ਘਰ ਦਾ ਸਮਾਨ ਵੇਚੀ ਜਾ ਰਹੇ ਕੀ ਮਸਲਾ ਸਰ ਕਰੋ ਇਹ ਜੀ ਇਹਦਾ ਪਿੰਡ ਸਿਧਵਾਂ ਪਿੰਡ ਠਾਣੀ ਖਾਲੜੇ ਦੇ ਵਿੱਚ ਕੋਈ ਘਰ ਤੋਂ ਚੋਰੀ ਚਾਰੀ ਕਰਕੇ ਮੋਬਾਈਲ ਇਹਦੇ ਬੇਟੇ ਨੇ ਵੇਚੀ ਹੈ ਹੁਣ ਇਹਨੇ ਦੱਸਿਆ ਵੀ ਇਹ ਡਿਟੈਕਸ਼ਨ ਸੈਂਟਰ ਦੀ ਜਿਹੜੀ ਗੋਲੀ ਆ ਉਹਦਾ ਨਸ਼ਾ ਕਰਦਾ। ਉਹਦੇ ਸਬੰਧ ਦੇ ਵਿੱਚ ਇਹਨੂੰ ਬੁਲਾਇਆ ਉਹਨ ਥਾਣੇ। ਇਹ ਕਹਿੰਦਾ ਵੀ ਮੇਰਾ ਮੁੰਡਾ ਜਿਹੜਾ ਉਹ ਨਸ਼ਾ ਪੱਤਾ ਕਰਦਾ ਤੇ ਅਹੀਂ ਉਹਨੂੰ ਕਿਹਾ ਵੀ ਅਸੀਂ ਡਿਟੈਕਸ਼ਨ ਸੈਂਟਰ ਦੇ ਵਿੱਚ ਉਹਦਾ ਇਲਾਜ ਕਰਾ ਦਿੰਨੇ। ਇਹ ਹੋਰ ਵੀ ਗਵਰਨਮੈਂਟ ਵੱਲੋਂ ਜਿਹੜੀ ਸਹੂਲਤ ਮਿਲਦੀ ਹੂ ਅਸੀਂ ਇਹਨੂੰ ਦਾਖਲ ਕਰਵਾ ਰਹੇ ਹਾਂ ਜੀ। ਕੋਈ ਇਸ ਗੱਲ ਤੇ ਸਾਡੇ ਨਾਲ ਸਹਿਮਤ ਆ ਤੇ ਬਾਕੀ ਜਿਹੜੀ ਚੋਰੀ ਵਾਲੀ ਉਹਦੀ ਇਨਵੈਸਟੀਗੇਸ਼ਨ ਕਰਦੇ ਜੋ ਵੀ ਸਾਹਮਣੇ ਗੱਲ ਆਊ ਉਹਦੇ ਮੁਤਾਬਕ ਕਰਦੀ ਕਾਰਵਾਈ ਕਰਦੇ। ਨਸ਼ਾ ਦਾ ਸਿਰ ਵੇਚਣ ਬਾਰੇ ਕਹਿ ਰਿਹਾ ਵੀ ਇਲਾਕੇ 'ਚ ਵੇਚਦਾ ਇਸ ਗੱਲ ਦੇ ਵਿੱਚ ਜਿਹੜਾ ਵੀ ਆਪਾਂ ਨੂੰ ਨਸ਼ੇ ਦਾ ਸਾਥ ਦਿੰਦਾ ਜਾਂ ਨਸ਼ੇ ਦੀ ਸਲਾਹ ਦਿੰਦਾ ਉਹਦਾ ਧੰਨਵਾਦ ਵੀ ਕਰਦਾ ਇਹ ਆਪਣੀ ਸਾਰਿਆਂ ਦੀ ਸਮੱਸਿਆ ਵਾ ਉੱਥੇ ਅਸੀਂ ਪ੍ਰੋਪਰ ਐਕਸ਼ਨ ਕਰਾਂਗੇ ਜੀ ਜਿਹੜਾ ਵੀ ਸਾਡੇ ਜਿੱਤੋਂ ਕੋਈ ਰਿਕਵਰੀ ਹੋਊਗੀ ਜਾਂ ਜਿਹੜਾ ਕੋਈ ਨਸ਼ਾ ਵੇਚਦਾ ਹੋ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈ ਜਾਊ ਪਿੱਛੇ ਵੀ ਤੁਹਾਨੂੰ ਬਤਾ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਜੀਐਸਪੀ ਸਾਹਿਬ ਵੱਲੋਂ ਖ데요 ਤਾਂ ਹੁੰਦੀਆਂ ਰਹੀਆਂ ਤਿੰਨ ਕਿਲੋ ਪਿੱਛੇ ਹਰਵਾਨਾ ਸੀ ਸਟਾਫ ਦੇ ਨਾਲ ਸਾਡੀ ਟੀਮ ਨੇ ਫੜੀ ਹੋਰ ਵੀ 10 ਗ੍ਰਾਮ ਦਾ ਪਰਚੋ ਪਰਸੋ ਚਾਹ ਅਸੀਂ ਪਰਚਾ ਦਿੱਤਾ ਵਾਰ ਤੋਂ ਬਾਅਦ ਜਿਹੜੀਆਂ ਐਫਆਈਆ ਨਾਲ ਹੋ ਰਹੀਆਂ ਨੇ ਖੇੜੀਆਂ ਵੀ ਅਸੀਂ ਇਹਦੇ ਵਿੱਚ ਲਾਈਟ ਨਹੀਂ ਲੈ ਰਹੇ ਸੀਰੀਅਸ ਲਵਾਂਗੇ ਇਸ ਗੱਲ ਨੂੰ ਇਹ ਸਾਰਿਆਂ ਦੀ ਜ਼ਿੰਮੇਵਾਰੀ ਸਾਡਾ ਨਿੱਜੀ ਫਰਜ਼ ਵੀ ਹੈ ਜੇ ਪੁਲਿਸ ਅਫਸਰ ਵੀ ਇੱਕ ਇਨਸਾਨੀਅਤ ਤੌਰ ਤੇ ਵੀ ਸਾਡਾ ਫਰਜ਼ ਹੈ ਵੀ ਨਸ਼ੇ ਦਾ ਜਿਹੜਾ ਵਾ ਕਿਤੇ ਵੀ ਪਸਾਰ ਨਹੀਂ ਹੋਣਾ ਚਾਹੀਦਾ ਸਾਡੀ ਡਿਊਟੀ ਵੀ ਆ ਸਾਨੂੰ ਸਰਕਾਰ ਦੇ ਹੁਕਮ ਵੀ ਆ ਤੇ ਸਾਡਾ ਫਰਜ਼ ਵੀ ਆ ਇਲਾਕੇ ਦੇ ਵਸਨੀਕਾਂ ਕੀ ਅਪੀਲ ਕਰਨਾ ਚਾਹੋ ਨਸ਼ੇ ਦੇ ਸਬੱਗਾਂ ਦੇ ਖਿਲਾਫ ਮੈਂ ਇਹੋ ਅਪੀਲ ਕਰਦਾ ਸਾਰਿਆਂ ਨੂੰ ਪਹਿਲਾਂ ਵੀ ਸਾਡੀ ਇਹੋ ਅਪੀਲ ਚੱਲਦੀ ਵੀ ਜਿਵੇਂ ਮੰਨ ਲਓ ਆਪਣੇ ਆਂਡ ਗਵਾਂਡ ਕੋਈ ਨਸ਼ਾ ਵੇਚਦਾ ਉਹਦੇ ਆਲਾ ਆਪਾਂ ਸਿੱਧਾ ਹੀ ਸਟੈਂਡ ਲਈਏ ਅਹੀਂ ਨਾਲਿਆਂ ਸਿੱਧਾ ਸਟੈਂਡ ਲਈਏ ਵੀ ਤੂੰ ਦੇ ਪਈ ਕੋਠੀਆਂ ਪਾਈ ਜਣਾ ਸਾਡੇ ਬੱਚਿਆਂ ਦਾ ਬੇੜਾ ਗਰਕ ਹੋ ਰਿਹਾ ਪੰਜਾਬ ਦਾ ਬੇੜਾ ਗਰਕ ਹੋ ਰਿਹਾ ਆਪਾਂ ਇਹ ਗਵਰਨਮੈਂਟ ਜਾਂ ਪ੍ਰਸ਼ਾਸਨ ਦਾ ਇਕੱਲਾ ਕੰਮ ਨਹੀਂ ਸਮਾਜ ਦਾ ਕੰਮ ਹੋਈ ਹੈ ਜਿਹੜਾ ਵੀ ਕੋਈ ਨਸ਼ਾ ਵੇਚਦਾ ਸ਼ਕਤੀ ਨਾਲ ਉਹਦੇ ਘਰ ਘਾੜੀ ਫਲੋਣ ਜਿਵੇਂ ਪਰ ਇਹ ਪੰਚਾਇਤ ਕੋਲੋਂਦੀ ਅਹੀਂ ਨਾਲ ਚੱਲਾਂਗੇ ਇਹੋ ਜਿਹਾ ਕੰਮ ਆਪਾਂ ਸਾਰੇ ਤਗੜੇ ਹੋ ਕੇ ਪਾਵਾਂਗੇ ਤੇ ਨਖਰਗਾ ਪੰਜਾਬ ਦੇ ਵਿੱਚੋਂ ਖਾਤਮਾ ਹੋਊਗਾ